ਰਨਾਦੀ ਮੋਹੀ ਸ਼ਰਮਾ ਜੀ ਮੈਂ ਸਪੀਡ ਐਂਡ ਸਰਚ ਸਕਿਉਰਿਟੀ ਨੈਟਵਰਕ ਪ੍ਰਾਈਵੇਟ ਲਿਮਟਿਡ ਚੰਡੀਗੜ੍ਹ ਤੋਂ ਆ ਜੀ ਸਾਡੀ ਕੰਪਨੀ ਜਿਹੜੀ ਪਾਰੂਲ ਪ੍ਰੋਡਕਟ ਦੇ ਨਾਮ ਤੋਂ ਉਹਦੇ ਇੱਕ ਨਾ ਪਪਕੋਰਨ ਵਗੈਰਾ ਇਹ ਹੁੰਦੇ ਆ ਪਨ ਟਵਿਸਟ ਪਨ ਫਾਈਂਡ ਦੇ ਨਾਮ ਤੋਂ ਜਿਹਦੇ ਹੂਬ ਹੂਬ ਕਾਪੀ ਕਰਕੇ ਜਿਹੜਾ ਆ ਕਬੀਰ ট্রেਡਿੰਗ ਕੰਪਨੀ ਵਾਲਾ ਜਿਹੜਾ ਇੱਥੇ ਵੇਚ ਰਹੇ ਸੀਗੇ ਉਹ ਕਿੱਥੋਂ ਲੈਂਦਾ ਕਿੱਥੋਂ ਨਹੀਂ ਲੈਂਦਾ ਆਪਾਂ ਨੂੰ ਨਹੀਂ ਪਤਾ ਉਹ 1 ਟਵਿਸ ਦੇ ਨਾਮ ਤੋਂ ਜਿਹੜਾ ਇਹ ਮਾਰਕਾ ਹੂਬ ਹੂ ਸਾਡੀ ਕਾਪੀ ਜਿਹੜਾ ਪ੍ਰੋਡਕਟ ਨੂੰ ਕਾਪੀ ਕਰਕੇ ਜਿਹੜਾ ਹੈ ਮਾਰਕੀਟ ਤੇ ਸੇਲ ਕਰ ਰਿਹਾ ਸੀਗਾ ਉਹ ਸਾਨੂੰ ਪਤਾ ਲੱਗਾ ਤੇ ਆਪਾਂ ਐਸਪੀ ਸਾਹਿਬ ਕੋ ਗਏ ਉਥੋਂ ਆਪਣੀ ਇੱਕ ਜਿਹੜੀ ਕੰਪਲੇਂਟ ਲੈਟਰ ਮਾਰਕ ਕਰਵਾਈ ਦੈਨ ਆਪਾਂ ਥਾਣੇ ਆਏ ਤੇ ਐਸਐਸਓ ਸਾਹਿਬ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ ਤੇ ਜਿਹੜੀ ਆ ਉਹ ਅੱਜ ਸਾਰੀ ਤਸਦੀਕ ਕਰਕੇ ਉਹਨਾਂ ਨੇ ਐਫਆਈਆਰ ਨੂੰ ਲਾਂਚ ਕਰ ਦਿੱਤਾ ਜੀ ਹਾਂ ਜੀ ਇਹ ਨਕਲੀ ਮਾਲ ਫੜਿਆ ਵੀ ਕਿਦਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਐ ਇਹ ਹੈਗੀ ਕਬੀਰ ਟਰੇਡਿੰਗ ਕੰਪਨੀ ਇਦੇ ਓਨਰੇ ਮਹਾਜਨ ਅਜੇ ਮਹਾਜਨ ਸ਼ਾਇਦ ਮੈਂ ਵੀ 1400 ਪੈਕੇਟ ਆ ਜੀ ਹਾਂਜੀ ਤੁਹਾਨੂੰ ਜੀ ਇਹ ਇਨਫੋਰਮੇਸ਼ਨ ਹੁੰਦੀ ਹੈ ਕਿ ਕੰਪਨੀ ਦੇ ਮਤਲਬ ਸੋਰਸ ਹੁੰਦੇ ਆ ਜੀ ਹਾਂਜੀ ਬਲ ਵੀ ਤੁਹਾਡੀ ਕੰਪਨੀ ਦੇ ਨਾਮ ਤੇ ਜਿਹੜਾ ਨਕਲੀ ਮਾਲ ਜਿਹੜਾ ਵਿਕ ਰਿਹਾ ਹਾਂਜੀ ਹਾਂਜੀ ਉਹਦਾ ਬਿਲਕੁਲ ਕਾਪੀ ਕਰਕੇ ਉਹਨੂੰ ਜਿਹੜਾ ਆ ਜਾਲੀ ਮਤਲਬ ਬਣਾ ਕੇ ਜਿਹੜੇ ਵੇਚ ਰਹੇ ਆ ਇਹ ਭਾਈ ਲੋਕਲ ਤਿਆਰ ਹੁੰਨ ਲੱਗਦੇ ਜਾਂ ਬਾਹਰ ਹੋ ਰਿਹਾ ਇਹ ਜੀ ਪਾਰਟ ਆਫ ਇਨਵੈਸਟੀਗੇਸ਼ਨ ਆ ਇਹ ਤੇ ਉਹਨਾਂ ਦਾ ਆ ਜੀ ਐਸ ਐਚਓ ਸਾਹਿਬ ਆਪ ਖੁਦ ਮਤਲਬ ਉਹਨੂੰ ਫਾਈਂਡ ਕਰਨਗੇ ਹਾਂਜੀ ਹਾਂਜੀ ਏਰੀ ਇਹਨਾਂ ਨੇ ਮਤਲਬ ਜਿਹਦੇ ਕੋਲ ਮਾਲ ਆਇਆ ਜਿਹਦੇ ਕੋਲ ਅੱਗੇ ਲਿਆ ਉਹਨੂੰ ਸਭ ਨੂੰ ਇਹ ਲੈ ਕੇ ਆਉਣਗੇ ਇਹ ਇਨਵੈਸਟੀਗੇਸ਼ਨ ਦਾ 파ਟ ਹੈ ਜੀ ਹਾਂ ਜੀ ਕੀ ਨਾਮ ਆਪਾਂ ਜੀ ਮੇਰਾ ਨਾਮ ਮੋਹਿ ਸ਼ਰਮਾ ਜੀ ਕੰਪਨੀ ਦਾ ਨਾਮ ਹੈ ਜੀ ਸਪੀਡ ਸਰਚ ਐਂਡ ਸਿਕਿਉਰਟੀ ਨੈਟਵਰਕ ਪ੍ਰਾਈਵੇਟ ਲਿਮਟਿਡ